ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜੋ ਬਸਦਾ ਗੁਰਾਂ ਦੇ ਨਾਂ ਤੇ, ਜਿਸ ਧਰਤੀ ਦੇ ਉੱਤੇ ਬਹੁਤ ਵੱਡੇ ਵੱਡੇ ਸਾਡੇ ਗੁਰੂ ਸਾਹਿਬਾਨ ਨੇ ਚਰਨ ਪਾਏ, ਦੇਵੀ ਦੇਵਤੇ, ਰਿਸ਼ੀ ਮੁਨੀ, ਪੀਰ ਪੈਗੰਬਰ ਇਸ ਧਰਤੀ ਦੇ ਉੱਤੇ ਆਏ, ਜਿਨ੍ਹਾਂ ਨੇ ਆ ਕੇ ਵੱਖ-ਵੱਖ ਤਰ੍ਹਾਂ ਨਾਲ ਲੋਕਾਂ ਨੂੰ ਜਿਉਣ ਦੀ, ਖਾਣ ਪੀਣ ਦੀ, ਰਹਿਣ ਦੀ ਸੋਝੀ ਦਿੱਤੀ। ਤੇ ਉਹਦੇ ਗੁਰੂਆਂ ਦੇ ਪਾਏ ਪੂਰਨਿਆਂ ਤੇ ਅੱਜ ਤਾਈਂ ਇਹ ਪੰਜਾਬ ਦੇ ਲੋਕ ਆ ਜਿਹੜੇ ਉਹ ਚੱਲਦੇ ਨੇ। ਪੰਜਾਬ ਦੇ ਲੋਕਾਂ ਨੇ ਹਰ ਖੇਤਰ ਦੇ ਵਿੱਚ ਆਪਣਾ ਲੋਹਾ ਮਨਾਇਆ, ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਦੇ ਲੋਕਾਂ ਨੇ। ਹਰ ਖੇਤਰ ਦਾ ਜਿਹੜਾ ਚੈਲੰਜ ਆ ਉਹਨਾਂ ਨੇ ਕਬੂਲ ਕੀਤਾ ਤੇ ਕਬੂਲ ਕਰਕੇ ਉਹਨੂੰ ਸਿਰੇ ਲਾਇਆ। ਚਾਹੇ ਪਹਿਲਾਂ ਮੁਗਲਾਂ ਨਾਲ ਲੜਨਾ ਪਿਆ, ਫਿਰ ਅੰਗਰੇਜ਼ਾਂ ਨਾਲ ਲੜਨਾ ਪਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ 40 ਸਾਲ ਜਾਂ ਕੁਛ ਸਮਾਂ ਮਿਸਲਾਂ ਦਾ ਰਾਜ ਆਇਆ, ਉਦੋਂ ਥੋੜ੍ਹਾ ਜਿਹਾ ਸਿੱਖਾਂ ਨੂੰ ਸੁੱਖ ਦਾ ਸਾਹ ਪੰਜਾਬੀਆਂ ਨੂੰ ਆਇਆ, ਪਰ ਜ਼ਿਆਦਾ ਸੰਘਰਸ਼ ਦੇ ਵਿੱਚ ਹੀ ਪੰਜਾਬੀਆਂ ਦਾ ਸਮਾਂ ਲੰਘਿਆ। ਤੇ ਉਹਨਾਂ ਸਾਰਿਆਂ ਦੇ ਉੱਤੇ ਆਪਣੀ ਫਤਿਹ ਪਾਈ, ਈਨ ਨਹੀਂ ਮੰਨੀ ਕਿਸੇ ਦੀ, ਚਾਹੇ ਮੁਗਲ ਸੀ ਚਾਹੇ ਅੰਗਰੇਜ਼ ਸੀ, ਜਿਹੜੀਆਂ ਬਹੁਤ ਵੱਡੀਆਂ ਸ਼ਕਤੀਆਂ ਸੀ, ਜਿਨ੍ਹਾਂ ਦਾ ਸਾਰੀ ਅੰਗਰੇਜ਼ਾਂ ਦਾ ਦੁਨੀਆ ਦੇ ਉੱਤੇ ਰਾਜ ਸੀ, ਮੁਗਲਾਂ ਦਾ ਸਾਰੇ ਹਿੰਦੁਸਤਾਨ ਤੇ ਰਾਜ ਸੀ, ਹੋਰ ਵੀ ਕਈ ਥਾਈਂ ਉਹਨਾਂ ਦਾ ਰਾਜ ਸੀ। ਪਰ ਛੋਟੀ ਜਿਹੀ ਸਿੱਖ ਕੌਮ ਨੇ ਜਾਂ ਪੰਜਾਬੀਆਂ ਨੇ ਥੋੜ੍ਹੇ ਜਿਹੇ ਨੇ, ਇਹਨਾਂ ਨੇ ਈਨ ਨਹੀਂ ਮੰਨੀ ਕਿਸੇ ਦੀ ਵੀ। ਹਰ ਖੇਤਰ ਦੇ ਵਿੱਚ ਆਪਣੀ ਧਾਕ ਜਮਾਈ। ਆਜ਼ਾਦੀ ਮਿਲ ਗਈ, ਆਜ਼ਾਦੀ ਦੇ ਵਿੱਚ ਵੀ ਕੁਰਬਾਨੀਆਂ ਸਭ ਤੋਂ ਜ਼ਿਆਦਾ ਪੰਜਾਬੀਆਂ ਨੇ ਕੀਤੀਆਂ ਨੇ ਤੇ ਖਾਸ ਕਰਕੇ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੇ ਵਾਸਤੇ। ਗਿਣਤੀ ਦੇ ਹਿਸਾਬ ਨਾਲ ਜੇ ਗਿਣੀਏ ਤਾਂ ਫਿਰ ਇਹਦਾ ਕੋਈ ਮੁਕਾਬਲਾ ਹੀ ਨਹੀਂ, ਦੁਨੀਆ ਦੇ ਵਿੱਚ ਕਿਤੇ ਵੀ ਮੁਕਾਬਲਾ ਹੀ ਨਹੀਂ ਜੇ ਗਿਣਤੀ ਦੇ ਹਿੰਦੁਸਤਾਨ ਦੀ ਲਿਹਾਜ਼ ਨਾਲ ਕਰੀਏ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਆਜ਼ਾਦੀ ਤੋਂ ਬਾਅਦ ਦੇਸ਼ ਦੇ ਹਾਕਮਾਂ ਨੇ, ਨਾ ਪਹਿਲਾਂ ਕਾਂਗਰਸ ਨੇ ਤੇ ਨਾ ਹੁਣ ਵਾਲੀ ਗੌਰਮੈਂਟ ਨੇ, ਜਿੰਨਾ ਮੁੱਲ ਪੰਜਾਬ ਦੇ ਲੋਕਾਂ ਦਾ ਪਾਉਣਾ ਚਾਹੀਦਾ ਸੀ ਓਨਾ ਪਾਇਆ ਨਹੀਂ। ਪਤਾ ਨਹੀਂ ਤਾਂ ਸਾਡੇ 'ਚ ਹੀ ਕਿਤੇ ਨਾ ਕਿਤੇ ਕੋਈ ਕਮੀ ਹੈ, ਸਾਥੋਂ ਕਿਤੇ ਗੱਲ ਸਮਝਾਉਣ ਦੇ ਵਿੱਚ ਕਮੀ ਰਹਿੰਦੀ ਹੈ, ਤੇ ਪਤਾ ਨਹੀਂ ਦੇਸ਼ ਦੇ ਹਾਕਮ ਬੇਈਮਾਨ ਨੇ, ਉਹ ਸਮਝਣਾ ਹੀ ਨਹੀਂ ਚਾਹੁੰਦੇ ਕਿ ਸਾਡੇ ਨਾਲ ਨਫ਼ਰਤ ਕਰਦੇ ਨੇ, ਸਾਡੀ ਜਿਹੜੀ ਸ਼ਕਤੀ ਹੈ, ਸਾਡੀ ਜਿਹੜੀ ਤਾਕਤ ਹੈ, ਸਾਡੀ ਜਿਹੜੀ ਕੁਰਬਾਨੀਆਂ ਦੀ ਗਾਥਾ ਹੈ, ਉਹਨੂੰ ਨਫ਼ਰਤ ਕਰਦੇ ਨੇ ਵੀ ਇਹ ਕਿਉਂ ਕਰਦੇ ਨੇ ਇਹ ਜਿਹਾ, ਕਿਉਂ ਉੱਚਾ ਉੱਠਦੇ ਨੇ, ਇਹਨਾਂ ਨੂੰ ਉੱਚਾ ਉੱਠਣਾ ਨਹੀਂ ਦੇਣਾ ਚਾਹੀਦਾ, ਜਾਂ ਉਹਨਾਂ ਦੇ ਮਨ ਦੇ ਵਿੱਚ ਇਹ ਹੈ। ਚਲੋ ਅੰਗਰੇਜ਼ਾਂ ਕਾਂਗਰਸ ਨੇ ਤਾਂ ਸਾਡੇ ਨਾਲ ਜੋ ਕਰਨਾ ਸੀ ਕਰਦੇ ਰਹੇ, ਕਰਦੇ ਰਹੇ, ਤੇ ਹੁਣ ਵਾਲੀ ਗੌਰਮੈਂਟ ਨੂੰ ਤਾਂ ਬਿਲਕੁਲ ਠੀਕ ਰਸਤੇ ਤੇ ਚੱਲ ਕੇ ਜੋ ਸਾਡੀਆਂ ਜਾਇਜ਼ ਗੱਲਾਂ ਨੇ ਪੰਜਾਬ ਦੀਆਂ ਨੇ ਉਹ ਸੁਣ ਲੈਣੀਆਂ ਚਾਹੀਦੀਆਂ। ਸੁਣ ਕੇ ਜੋ ਜਾਇਜ਼ ਆ ਉਹ ਪੂਰੀਆਂ ਕਰ ਦੇਣ, ਜਿਹੜੀਆਂ ਗਲਤ ਆ ਉਹ ਦੱਸ ਦੇਣ ਕਿ ਇਹ ਗਲਤ ਆ, ਅਸੀਂ ਨਹੀਂ ਪੂਰੀਆਂ ਕਰ ਸਕਦੇ। ਤੇ ਹੁਣ ਰੌਲਾ ਪੈ ਰਿਹਾ ਕਿਸਾਨੀ ਦਾ, ਬਹੁਤ ਵੱਡਾ ਰੌਲਾ ਪੈ ਰਿਹਾ ਪੰਜਾਬ ਦੇ ਵਿੱਚ। ਕਿਸਾਨ ਵੀ ਜਿਨ੍ਹਾਂ ਨੇ ਦੇਸ਼ ਦਾ, ਸਾਡਾ ਦੇਸ਼ ਬਾਹਰੋਂ ਕਣਕ ਮੰਗਾਉਂਦਾ ਹੁੰਦਾ ਸੀ ਅਮਰੀਕਾ ਤੋਂ 400 PL 480 ਦੇ ਤਹਿਤ ਬੜਾ ਮਿੰਨਤਾਂ ਕਰਕੇ ਕਣਕ ਲੈਣੀ ਪੈਂਦੀ ਸੀ ਉਹਨਾਂ ਤੋਂ, ਭੁੱਖਾ ਸੀ ਦੇਸ਼ ਸਾਡਾ। ਤੇ ਪੰਜਾਬ ਦੇ ਲੋਕਾਂ ਦੀ ਅਣਖ ਜਾਗੀ ਵੀ ਕਿ ਇਹ ਮਾੜੀ ਗੱਲ ਹੈ, ਅਸੀਂ ਬਾਹਰੋਂ ਮੰਗਤੇ ਬਣੇ ਫਿਰਦੇ ਹਾਂ, ਇੰਨਾ ਅਨਾਜ ਪੈਦਾ ਕਰਤਾ ਜੇ ਅਨਾਜ ਰੱਖਣ ਨੂੰ ਕਿਤੇ ਥਾਂ ਨਹੀਂ ਹੈਗਾ। ਉਹਦੀ ਸ਼ਾਬਾਸ਼ੀ ਦੇਣ ਦੀ ਬਜਾਏ ਉਲਟਾ ਹੁਣ ਉਹ ਨਫ਼ਰਤ ਕੀਤੀ ਜਾਂਦੀ ਹੈ, ਅਨਾਜ ਖਰੀਦਣ ਦੇ ਵਿੱਚ ਢੁਚਰਾਂ ਲਾਈਆਂ ਜਾਂਦੀਆਂ, ਚਾਹੇ ਝੋਨਾ ਹੋਵੇ, ਚਾਹੇ ਕਣਕ ਹੋਵੇ, ਚਾਹੇ ਗੰਨਾ ਹੋਵੇ, ਚਾਹੇ ਮੱਕੀ ਹੋਵੇ, ਆਲੂ ਹੋਣ, ਉਹਨਾਂ ਦੇ ਵਿੱਚ ਵੀ ਟੁਚਰਾਂ ਲਾਈਆਂ ਜਾਂਦੀਆਂ ਨੇ। ਤੇ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦੇ ਉੱਤੇ ਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ।
ਚਲੋ ਟਰਾਲੀਆਂ ਵਾਲੀ ਗੱਲ ਤਾਂ ਮੰਨ ਲੈਂਦਾ ਮੈਂ ਕਿ ਰਸਤੇ 'ਚ ਵਿੱਚ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ, ਹੋਰ ਦਿੱਲੀ ਦੇ ਵਿੱਚ ਜਾ ਕੇ ਕਈ ਸਮੱਸਿਆ ਆਉਂਦੀਆਂ ਨੇ, ਉਹ ਤਾਂ ਮੰਨ ਲਿਆ। ਤੇ ਜੋ ਪੈਦਲ ਜਾਣਾ ਚਾਹੁੰਦੇ ਨੇ, ਇਹ ਤਾਂ ਕਦੇ ਵੀ ਨਹੀਂ ਕਿਸੇ ਨੇ ਬੈਨ ਲਾਇਆ ਸੀ ਪੈਦਲ ਜਾਣ ਦੇ ਉੱਤੇ ਤਾਂ ਵੀ ਅਸੀਂ ਪੈਦਲ ਵੀ ਨਹੀਂ ਜਾਣ ਦੇਣਾ ਕਿਸਾਨਾਂ ਨੂੰ ਦਿੱਲੀ। ਇਹ ਤਾਂ ਸਰਕਾਰ ਦੀ ਬਿਲਕੁਲ ਹੀ ਨਾ ਸਮਝਣ ਵਾਲੀ ਗੱਲ ਆ ਵੀ ਪੈਦਲ ਦੇ ਉੱਤੇ ਵੀ ਬੈਨ ਲਾਤਾ ਕਿ ਪੈਦਲ ਦੇ ਉੱਤੇ ਵੀ ਨਹੀਂ ਜਾਣ ਦੇਣਾ। ਸੋ ਇਸ ਕਰਕੇ ਮੈਂ ਸਰਕਾਰ ਨੂੰ ਕਹਿੰਦਾ ਕਿ ਛੇਤੀ ਤੋਂ ਛੇਤੀ ਜਿਹੜੀ ਇਹ ਸਮੱਸਿਆ ਹੈ ਕਿਸਾਨਾਂ ਦੀ, ਇਹਨਾਂ ਨੂੰ ਬੁਲਾਵੇ, ਭਾਵੇਂ ਸਾਰੇ ਦੇਸ਼ ਦਿਆਂ ਨੂੰ ਬੁਲਾ ਲੇ, ਸਾਨੂੰ ਕੋਈ ਇਤਰਾਜ਼ ਨਹੀਂ, ਪੰਜਾਬ ਦਿਆਂ ਨੂੰ ਵੀ ਬੁਲਾਵੇ, ਹਰਿਆਣੇ ਦੇ ਨੂੰ ਵੀ ਬੁਲਾਵੇ, ਸਾਰੇ ਦੇਸ਼ ਦੇ ਕਿਸਾਨਾਂ ਨੂੰ ਬੁਲਾ ਲੇ। ਬੁਲਾ ਕੇ ਜੋ ਜਾਇਜ਼ ਗੱਲਾਂ ਨੇ ਕਿਸਾਨਾਂ ਦੀਆਂ, ਉਹ ਤੁਰੰਤ ਪੂਰੀਆਂ ਕਰੇ। ਠੀਕ ਹੈ, ਜਿਹੜੀਆਂ ਨਹੀਂ ਮੰਨੀਆਂ ਜਾ ਸਕਦੀਆਂ ਜਾਂ ਨਹੀਂ ਸੂਟ ਕਰਦੀਆਂ ਗੌਰਮੈਂਟ ਨੂੰ ਜਾਂ ਦੇਸ਼ ਨੂੰ, ਉਹ ਕਿਸਾਨਾਂ ਨੂੰ ਦੱਸ ਦੇਣ ਵੀ ਆਹ ਸਾਨੂੰ ਸੂਟ ਨਹੀਂ ਕਰਦੀਆਂ, ਇਹ ਨਹੀਂ ਹੋਣੀਆਂ, ਆਹ ਤੁਹਾਡੀਆਂ ਜਾਇਜ਼ ਹੈ, ਅਸੀਂ ਮੰਨਾਂਗੇ। ਇਹ ਮੰਨ ਕੇ ਜਿਹੜਾ ਇਸ ਵੇਲੇ ਜਿਹੜਾ ਪੰਜਾਬ ਦੀ ਹਾਲਾਤ ਆ ਜਿਹੜੇ ਬਹੁਤ ਖਰਾਬ ਨੇ, ਬਹੁਤੇ ਚੰਗੇ ਨਹੀਂ ਹੈਗੇ। ਸੋ ਇਸ ਕਰਕੇ ਇਹਨੂੰ ਛੇਤੀ ਤੋਂ ਛੇਤੀ, ਜਿੰਨੀ ਵੀ ਛੇਤੀ ਗੌਰਮੈਂਟ ਹੋ ਸਕੇ ਇਹਨਾਂ ਨੂੰ, ਕਿਸਾਨਾਂ ਨੂੰ, ਇਹ ਚੰਗੀ ਨਹੀਂ ਲੱਗਦੀ ਗੱਲ, ਇਹਦੇ ਨਾਲ ਬੜਾ ਵਿਤਕਰਾ ਹੁੰਦਾ ਕਿ ਕਿਸਾਨਾਂ ਨੂੰ ਪੈਦਲ ਵੀ ਅਸੀਂ ਰੋਸ ਮਾਰਚ ਨਹੀਂ ਕਰਨ ਦੇਣਾ, ਆਪਦੀ ਗੱਲ ਕਹਿਣ ਦਾ ਮੌਕਾ ਨਹੀਂ ਦੇਣਾ। ਤੇ ਮੈਂ ਕਿਸਾਨਾਂ ਵੀਰਾਂ ਨੂੰ ਵੀ ਕਹੂੰਗਾ ਕਿ ਜੇ ਤੁਸੀਂ ਇਕੱਲੇ ਇਕੱਲੇ ਆਪਣੀ ਅੱਡੋ ਅੱਡੀ ਇਹ ਕਰੀ ਜਾਓਗੇ ਤੇ ਫਿਰ ਤੁਹਾਡੀ ਗੱਲ ਕਿਸੇ ਨੇ ਸੁਣਨੀ ਨਹੀਂ। ਜੇ ਤੁਸੀਂ ਇਕੱਲੇ ਇਕੱਲੇ ਕ੍ਰੈਡਿਟ ਲੈਣ ਨੂੰ ਫਿਰਦੇ ਆ, ਸ਼ਾਬਾਸ਼ੀ ਲੈਣ ਨੂੰ ਫਿਰਦੇ ਆ, ਫਿਰ ਤੁਹਾਨੂੰ ਨਹੀਂ ਮਿਲਣੀ ਇਹ ਸ਼ਾਬਾਸ਼ੀ, ਇਹਦੇ ਨਾਲ ਤਾਂ ਫਿਰ ਖੱਜਲ ਖੁਆਰੀ ਹੋਏਗੀ ਆਪਣੀ। ਸੋ ਸਾਰੇ ਇਕੱਠੇ ਹੋਵੋ, ਜਿਵੇਂ ਪਹਿਲਾਂ ਸੀ, ਇਕੱਠੇ ਹੋ ਕੇ ਸਾਰੇ, ਫਿਰ ਏਕੇ 'ਚ ਬਰਕਤ ਹੈ, ਇਕੱਠੇ ਹੋ ਕੇ ਤੁਸੀਂ ਇਹ ਫੈਸਲਾ ਕਰੋ, ਫਿਰ ਤੁਹਾਨੂੰ ਦਿੱਲੀ ਵੀ ਸੱਦੇਗੀ, ਤੁਹਾਡੀ ਗੱਲ ਵੀ ਸੁਣੇਗੀ। ਇਕੱਲੇ ਇਕੱਲਿਆਂ ਨੂੰ ਤਾਂ ਟਰਕਾਵੇ ਹੀ ਰਹਿਣਗੇ, ਕੋਈ ਬਾਹਲਾ ਨਹੀਂ ਹੋਣਾ। ਤੁਸੀਂ ਵੀ ਇਹ ਛੱਡ ਦਿਓ ਲਾਲਚ ਕਿ ਅਸੀਂ ਇਕੱਲੇ ਹੀ ਸ਼ਾਇਦ ਪਤਾ ਨਹੀਂ ਸਾਰੀਆਂ ਮੱਲਾਂ ਮਾਰ ਦਿਆਂਗੇ। ਸੋ ਸਾਰੇ ਜਿੰਨੇ ਵੀ ਕਿਸਾਨਾਂ ਦੇ ਲੀਡਰ ਨੇ, ਕਿਸਾਨ ਯੂਨੀਅਨ ਨੇ, ਸਾਰਿਆਂ ਨੂੰ ਇਕੱਠੇ ਕਰਕੇ, ਬਲਕਿ ਦੇਸ਼ ਦੀਆਂ ਵੀ ਯੂਨੀਅਨ ਹੈ, ਸਾਰੇ ਇਕੱਠੇ ਹੋ ਕੇ ਜੋ ਜਾਇਜ਼ ਗੱਲ ਹੈ ਉਹ ਦੇਸ਼ ਦੇ ਹਾਕਮਾਂ ਅੱਗੇ ਰੱਖੋ। ਤੇ ਦੇਸ਼ ਦੇ ਹਾਕਮਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿੱਦ ਛੱਡ ਦਿਓ, ਕਿਸਾਨਾਂ ਦੀ ਗੱਲ ਸੁਣੋ, ਇਹ ਅੰਨਦਾਤਾ ਹੈ। ਇਸ ਵੇਲੇ ਜੇ ਸਭ ਤੋਂ ਮਾੜੀ ਹਾਲਤ ਹੈ ਦੇਸ਼ ਦੇ ਵਿੱਚ ਕਿਤੇ, ਜਾਂ ਕਿਸਾਨ ਦੀ ਹੈ ਜਾਂ ਮਜ਼ਦੂਰ ਦੀ ਹੈ। ਸੋ ਇਹਨਾਂ ਦੀ ਜ਼ਰੂਰ ਗੱਲ ਸੁਣ ਕੇ ਛੇਤੀ ਤੋਂ ਛੇਤੀ, ਜਿੰਨੀ ਛੇਤੀ ਫੈਸਲਾ ਇਹ ਕਰ ਦਿਓਗੇ, ਓਨਾ ਹੀ ਦੇਸ਼ ਦਾ ਭਲਾ ਹੈ, ਓਨਾ ਹੀ ਪੰਜਾਬ ਦਾ ਭਲਾ ਹੈ। ਨਹੀਂ ਤਾਂ ਪੰਜਾਬ ਨੂੰ ਤਾਂ ਜਿਵੇਂ ਕੋਈ ਬੁਰੀ ਨਜ਼ਰ ਲੱਗ ਗਈ ਹੁੰਦੀ ਹੈ ਇਸ ਵੇਲੇ, ਉਹ ਹਾਲਾਤ ਹੈ। ਨਸ਼ਾ ਜ਼ੋਰਾਂ ਤੇ ਆ, ਲੁੱਟਾਂ ਖੋਹਾਂ ਜ਼ੋਰਾਂ ਤੇ ਆ, ਕੋਈ ਸੁਣਵਾਈ ਨਹੀਂ, ਕੋਈ ਕੁਛ ਹੋ ਜੇ ਰਿਸ਼ਵਤ ਹੀ ਹੱਦਾਂ ਬੰਨੇ ਟੱਪੀ ਜਾਂਦੀ ਹੈ, ਕੋਈ ਕਿਸੇ ਦਾ ਸੁਣਦਾ ਹੀ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਕੰਮ ਦੀ ਵੀ। ਤੁਸੀਂ ਹੈਰਾਨ ਹੋਵੋਗੇ, ਕੋਈ ਵੀ ਸੁਣਵਾਈ ਨਹੀਂ, ਦਬਕੇ ਮਾਰ ਕੇ ਫਿਰੌਤੀਆਂ ਲਈਆਂ ਜਾ ਰਹੀਆਂ, ਰਾਹ ਦਿਨ ਛਿਪੇ ਤੋਂ ਬਾਅਦ ਕਿਸੇ ਦਾ ਬਾਹਰ ਜਾਣ ਨੂੰ ਜੀਅ ਨਹੀਂ ਕਰਦਾ। ਸੋ ਇਸ ਵੇਲੇ ਪੰਜਾਬ ਬੜੇ ਮੰਦੇ ਹਾਲਤ ਦੇ ਵਿੱਚੋਂ ਲੰਘ ਰਿਹਾ, ਬਦਕਿਸਮਤੀ ਹੈ ਪੰਜਾਬ ਦੇ ਲੋਕਾਂ ਦੀ। ਸੋ ਵਾਹਿਗੁਰੂ ਕਿਰਪਾ ਕਰੇ, ਚੰਗੇ ਦਿਨ ਆਉਣ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਜਿਹੜੇ ਲੋਕਾਂ ਦੀਆਂ ਜਾਇਜ਼ ਗੱਲਾਂ ਨੇ, ਉਹ ਸਾਡੇ ਦੇਸ਼ ਦੇ ਹਾਕਮਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਉਹ ਸਾਰੀਆਂ ਸੁਣ ਕੇ ਜਿਹੜੀਆਂ ਜਾਇਜ਼ ਗੱਲਾਂ ਉਹ ਛੇਤੀ ਛੇਤੀ ਪੂਰੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।